ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਵਾਸਤੇ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕੱਲ ਅਕਾਲੀ ਦਲ ਬਾਦਲ ਨੇ, ਸੁਖਬੀਰ ਬਾਦਲ ਹੋਣਾ ਨੇ ਡਿੰਪੀ ਢਿੱਲੋਂ ਨੂੰ ਟਾਈਮ ਦਿੱਤਾ ਸੀਗਾ ਵੀ ਤੁਸੀਂ ਵਾਪਸ ਆ ਜਾਓ, ਕੋਈ ਨਹੀਂ ਇਲੈਕਸ਼ਨ ਤੁਹਾਨੂੰ ਲੜਾ ਦਿਆਂਗੇ। ਦਲਜੀਤ ਸਿੰਘ ਚੀਮਾ ਹੋਣਾ ਨੇ ਵੀ ਇਹੋ ਗੱਲ ਕਹੀ ਸੀ ਵੀ ਕੈਂਡੀਡੇਟ ਤੁਸੀਂ ਹੋ, ਪਰ ਬਾਅਦ ਚੋਂ ਸਥਿਤੀ ਜਿਹੜੀ ਆ ਉਹ ਸਪਸ਼ਟ ਹੋ ਗਈ, ਸਾਫ਼ ਹੋ ਗਈ ਕਿ ਡਿੰਪੀ ਢਿੱਲੋਂ ਕਹਿੰਦੇ ਆ ਵੀ ਮੈਂ ਪਾਰਟੀ 'ਚ ਵਾਪਸ ਨਹੀਂ ਆਉਣਾ, ਮੈਨੂੰ ਕਿਸੇ ਸਿਆਣੇ ਬੰਦੇ ਨੇ ਕਿਹਾ ਵੀ ਜੇ ਹੁਣ ਤੂੰ ਪਾਰਟੀ 'ਚ ਵਾਪਸ ਚੱਲ ਗਿਆ ਤੇ ਤੇਰਾ ਹਾਲ ਬਹੁਤ ਬੁਰਾ ਹੋਣਾ। ਹੁਣ ਡਿੰਪੀ ਢਿੱਲੋਂ ਨੇ ਅਧਿਕਾਰਕ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਜੁਆਇਨ ਨਹੀਂ ਕੀਤੀ, ਭਾਵੇਂ ਉਹ ਇਹ ਗੱਲ ਜ਼ਰੂਰ ਕਹਿ ਰਿਹਾ ਵੀ ਮੇਰੀ ਮੁੱਖ ਮੰਤਰੀ ਸਾਹਿਬ ਦੇ ਨਾਲ ਗੱਲ ਹੋ ਗਈ ਹੈ। ਹੁਣ ਜੇ ਡਿੰਪੀ ਢਿੱਲੋਂ ਦੀ ਗੱਲ ਹੋ ਗਈ ਆ ਤੇ ਫਿਰ ਸੁਭਾਵਿਕ ਜਿਹੀ ਗੱਲ ਹੈ ਵੀ ਡਿੰਪੀ ਢਿੱਲੋਂ ਜਿਹੜੇ ਆ ਇਹ ਗਿੱਦੜਬਾਹਾ ਤੋਂ ਚੋਣ ਵੀ ਲੜਨਗੇ। ਪਰ ਸਵਾਲ ਇਹ ਆ ਵੀ ਫਿਰ ਗਿੱਦੜਬਾਹਾ ਤੋਂ ਅਕਾਲੀ ਦਲ ਦੀ ਟਿਕਟ ਦੇ ਉੱਤੇ ਕੈਂਡੀਡੇਟ ਕੌਣ ਹੋਊਗਾ? ਕੀ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਇੱਕ ਵਾਰ ਫੇਰ ਤੋਂ ਪ੍ਰਕਾਸ਼ ਸਿੰਘ ਬਾਦਲ ਮਰਹੂਮ ਦੀ ਤਰਜ਼ ਦੇ ਉੱਤੇ ਇਸ ਇਲਾਕੇ ਤੋਂ ਚੋਣ ਲੜਨਗੇ, ਇਸ ਹਲਕੇ ਤੋਂ ਚੋਣ ਲੜਨਗੇ, ਤੇ ਉਧਰ ਭਾਜਪਾ ਮਨਪ੍ਰੀਤ ਬਾਦਲ ਨੂੰ ਉਤਾਰੇਗੀ ਚੋਣ ਮੈਦਾਨ 'ਚ, ਤੇ ਕਾਂਗਰਸ ਵੱਲੋਂ ਅੰਮ੍ਰਿਤਾ ਵੜਿੰਗ ਵੀ ਹੋ ਸਕਦੇ ਆ?
ਬੇਸਿਕਲੀ ਇਹ 'ਚ ਕਹਾਣੀਆਂ ਦੋ ਤਿੰਨ ਹੈ ਜੀ। ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਿਹੜੀ 2022 ਦੀਆਂ ਚੋਣਾਂ ਹੋਈਆਂ ਸੀ ਉਹਦੇ ਵਿੱਚ 49,050 ਵੋਟਾਂ ਡਿੰਪੀ ਢਿੱਲੋਂ ਨੂੰ ਅਕਾਲੀ ਉਮੀਦਵਾਰ ਨੂੰ ਮਿਲੀਆਂ ਸੀ ਤੇ 50,350 ਇਹ ਬਕਾਇਦਾ ਤੌਰ ਤੇ ਮਿਲੀਆਂ ਸੀ ਰਾਜਾ ਵੜਿੰਗ ਨੂੰ। ਤੇ ਜਿਹੜਾ ਅਫੀਸ਼ੀਅਲ ਉਮੀਦਵਾਰ ਆਮ ਆਦਮੀ ਪਾਰਟੀ ਦਾ ਸੀ ਉਹਨੂੰ 38,500 ਮਿਲੀਆਂ ਸੀ। ਤੇ ਅੱਜ ਦੀ ਡੇਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਉਮੀਦਵਾਰ ਨੇ, ਸੁਖਵਿੰਦਰ ਸਿੰਘ ਕੌਣੀ ਤੇ ਪ੍ਰਿਤਪਾਲ ਸ਼ਰਮਾ, ਜਿਨ੍ਹਾਂ ਨੇ 22 ਚੋਣ ਲੜੀ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਵਾ ਵੀ ਕਿਸੇ ਵੇਲੇ ਇਹ ਦੋਵੇਂ ਜੁੰਡੀ ਦੇ ਯਾਰ ਰਹੇ ਨੇ, ਡਿੰਪੀ ਤੇ ਸੁਖਬੀਰ ਸਿੰਘ ਬਾਦਲ। ਮਨਪ੍ਰੀਤ ਬਾਦਲ ਨੇ ਜਿਹੜਾ ਸਪਸ਼ਟ ਕਰਤਾ ਵੀ ਮੇਰਾ ਆਖਰੀ ਘਰ ਜਿਹੜਾ ਵਾ ਉਹ ਭਾਜਪਾ ਸੀ, ਮੈਂ ਜਿੱਥੇ ਹੈਗਾ ਬਿਲਕੁਲ ਠੀਕ, ਮੈਂ ਕੋਈ ਆਪਣੀ ਚੇਂਜ ਨਹੀਂ ਕਰ ਰਿਹਾ, ਮੈਂ ਉੱਥੇ ਠੀਕ, ਮੈਂ ਉੱਥੇ ਰਹਿਣਾ। ਹੁਣ ਦੋ ਗੱਲਾਂ ਨੇ, ਇੱਕ ਪਾਸੇ ਤੇ ਜਿਹੜੀ ਆ ਡਿੰਪੀ ਇਹ ਆਪਣੀਆਂ ਲਾਉਂਦਾ ਵਾ ਧੁਰਾਂ, ਭਾਈ 2 ਮਹੀਨੇ ਪਹਿਲਾਂ ਜੇ ਤੂੰ ਇਹ ਗੱਲ ਕਹਿੰਦਾ ਵੀ ਉਹਨਾਂ ਨੇ ਜਿਹੜੀ ਸੀ ਇਹਨੂੰ ਇਲੈਕਸ਼ਨ ਲੜਾਉਣੀ ਸੀ, 2 ਮਹੀਨੇ ਪਹਿਲਾਂ ਤੇਰੀ ਆਪਣੀ ਗੱਲਬਾਤ ਚੱਲਦੀ ਸੀਗੀ। ਤੇ ਮੈਂ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਵਾਲ-ਵਾਲ ਬਚੇ ਨੇ।
ਵਾਲ-ਵਾਲ ਕਿਉਂ ਬਚੇ ਨੇ? ਜਿਸ ਤਰੀਕੇ ਨਾਲ ਡਿੰਪੀ ਢਿੱਲੋਂ ਕਹਿੰਦਾ ਸੀ ਵੀ ਤੁਸੀਂ ਅਨਾਉਂਸ ਕਰੋ ਮੇਰੀ ਟਿਕਟ, ਤੇ ਜੋ ਕੁਝ ਜਲੰਧਰ ਚ ਹੋਇਆ ਸੀ ਨਾ, ਆਮ ਆਦਮੀ ਦੀ ਟਿਕਟ ਲੈ ਕੇ ਬਕਾਇਦਾ ਤੌਰ ਤੇ ਜਿਹੜਾ ਸੁਸ਼ੀਲ ਰਿੰਕੂ ਸੀ ਉਹ ਭਾਜਪਾ ਚਲੇ ਗਿਆ ਸੀ। ਇੱਥੇ ਵੀ ਉਹ ਚਾਹੁੰਦੇ ਸੀ ਇੱਥੇ ਵੀ ਤਰੀਕੇ ਨਾਲ ਹੋਵੇ, ਇਹਨੂੰ ਅਨਾਉਂਸ ਕਰ ਤੇ ਫਿਰ ਅਸੀਂ ਭਾਜਪਾ ਸ਼ਾਮਲ ਕਰੀਏ, ਆਪ ਸ਼ਾਮਲ ਕਰੀਏ।
ਆਪ ਚ ਸ਼ਾਮਲ।
ਲੇਕਿਨ ਉਹਨਾਂ ਨੇ ਬਕਾਇਦਾ ਤੌਰ ਤੇ ਉਹ ਕੰਮ ਕੀਤਾ ਹੀ ਨਹੀਂ। ਉਹ ਵੇਟ ਐਂਡ ਵਾਚ the policy ਤੇ ਰਹੇ। ਕਿਉਂ? ਪਤਾ ਹੁੰਦਾ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦਾ ਪਤਾ ਸੀ ਵੀ ਡਿੰਪੀ ਢਿੱਲੋਂ ਜਿਹੜਾ ਵਾ ਉਹ ਉਹਦੀਆਂ ਕੁਝ ਜੋ ਕੁਝ ਚੱਲ ਰਿਹਾ ਉਹ ਕੁਝ ਸਹੀ ਨਹੀਂ ਚੱਲ ਰਿਹਾ, ਉਹਨਾਂ ਦੇ ਨੋਟਿਸ ਦੇ ਵਿੱਚ ਸੀਗਾ। ਇਸੇ ਕਰਕੇ ਬਾਰ-ਬਾਰ ਉਹ ਕਹਿੰਦੇ ਸੀ ਡਿੰਪੀ ਜੀ ਇੱਥੋਂ ਤੁਸੀਂ ਚੋਣ ਲੜੋਗੇ, ਇੱਥੋਂ ਤੁਸੀਂ ਚੋਣ ਲੜੋਗੇ। ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਜੇ ਕਿਤੇ ਸੁਖਬੀਰ ਸਿੰਘ ਬਾਦਲ ਤੇ ਡਿੰਪੀ ਢਿੱਲੋਂ ਆਹਮੋ ਸਾਹਮਣੇ ਹੋ ਜਾਂਦੇ, ਕਿ ਹੁਣ ਇਹਨਾਂ ਕੋਲੋਂ ਸਿਵਾਏ ਸੁਖਬੀਰ ਸਿੰਘ ਬਾਦਲ ਤੋਂ ਸਿਵਾਏ ਹੋਰ ਬੰਦਾ ਕੋਈ ਨਹੀਂ ਰਹਿ ਗਿਆ। ਤੁਸੀਂ ਰੋਜੀ ਬਰਕੰਦੀ ਨੂੰ ਲੜਾ ਦਿਓ, ਰਮਾਣੇ ਨੂੰ ਲੜਾ ਦਿਓ, ਉਹਨਾਂ ਦੇ ਪੱਲੇ ਕੀ ਆ? ਥੰਬਸ ਆਫ ਮੈਜੋਰਟੀ ਜਿੱਤੇਗਾ, ਥੰਬਸ ਆਫ ਮੈਜੋਰਟੀ ਡਿੰਪੀ ਨਾਲ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਉਂਦੇ ਹੋ ਤੇ ਉਹ ਬਾਦਲ ਪਰਿਵਾਰ ਦੀ ਪੁਰਾਣੀ ਜਿਹੜੀ ਸਾਂਝ ਇਸ ਹਲਕੇ ਨਾਲ ਉਹਦੀ ਇੱਜ਼ਤ ਵੀ ਕਰ ਸਕਦੇ ਲੋਕ। ਉਹ ਕਹਿਣਗੇ ਨਹੀਂ ਜੀ ਵੱਡੇ ਬਾਦਲ ਸਾਹਿਬ ਦੀ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿੱਥੇ ਜਾਂਦੇ ਇਹੀ ਇੱਥੇ ਥੰਬਸ ਆਫ ਮੈਜੋਰਟੀ ਨਾਲ ਆਪਾਂ ਇਹ ਚੋਣ ਜਿੱਤ ਕੇ ਬਕਾਇਦਾ ਤੌਰ ਤੇ ਵੱਡੇ ਬਾਦਲ ਸਾਹਿਬ ਨੂੰ ਸ਼ਰਧਾਂਜਲੀ ਦੇਣੀ ਹੈ। ਲੋਕਾਂ ਦੇ ਇਕੱਠ ਵੀ ਚੰਗੇ ਹੋ ਰਹੇ ਆ। ਸੁਖਬੀਰ ਸਿੰਘ ਬਾਦਲ ਜੇ ਆਪ ਚੋਣ ਲੜਦੇ ਆ ਤੇ ਇੱਥੇ ਵੀ ਤੁਹਾਨੂੰ ਮੈਂ ਦੱਸਾਂ ਕੋਈ ਨਾ ਕੋਈ ਗੱਠਜੋੜ ਹੋਏਗਾ, ਗੁਪਤ ਗੱਠਜੋੜ ਹੋਏਗਾ।
ਅੱਛਾ ਜੀ।
2019 ਦੀਆਂ ਚੋਣਾਂ 'ਚ ਬਕਾਇਦਾ ਤੌਰ ਤੇ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਜਿੱਤਦੀ ਆ ਤੇ ਇੱਕ ਗੁਪਤ ਗੱਠਜੋੜ ਹੁੰਦਾ। ਗੁਪਤ ਗੱਠਜੋੜ ਇਹ ਹੁੰਦਾ ਵੀ ਜਿਹੜੇ ਅਜੀਤ ਸਿੰਘ ਮੋਫਰ ਕਾਂਗਰਸੀ ਆਗੂ ਨੇ, ਉਹਨਾਂ ਦਾ ਬੇਟਾ ਬਿੱਟੂ ਦੀ ਭੈਣ ਨਾਲ ਵਿਆਹਿਆ ਤੇ ਬਿੱਟੂ ਨੇ ਅਪਰੋਚ ਕੀਤੀ ਉਹਨਾਂ ਨੂੰ ਕਿ ਤੁਸੀਂ ਸਾਡੀ ਮਦਦ ਜਿਹੜੀ ਅਕਾਲੀ ਦਲ ਵਾਲੇ ਲੁਧਿਆਣੇ 'ਚ ਕਰ ਦਿਓ, ਅਸੀਂ ਤੁਹਾਡੀ ਬਠਿੰਡੇ 'ਚ ਕਰ ਦਿੰਦੇ ਹਾਂ। ਉੱਥੋਂ ਮੋਫਰ ਐਂਡ ਪਾਰਟੀ ਜਿੰਨੀਆਂ ਵੋਟਾਂ ਸੀ ਕਾਂਗਰਸ ਦੀਆਂ, ਸਾਰੀ ਨੇ ਸਾਰੀਆਂ ਵੋਟਾਂ ਬੀਬੀ ਹਰਸਿਮਰਤ ਬਾਦਲ ਨੂੰ ਪਈਆਂ ਸੀਗੀਆਂ ਤੇ ਅਕਾਲੀ ਜਿਹੜੇ ਇਹਨਾਂ ਦੇ ਆਪਣੇ ਪੈਟ ਅਕਾਲੀ ਸੀਗੀ ਉਹਨਾਂ ਦੀਆਂ ਵੋਟਾਂ ਬਕਾਇਦਾ ਤੌਰ ਤੇ ਬਿੱਟੂ ਨੂੰ ਪਈਆਂ ਸੀ। ਇਹ ਮਤਲਬ ਸੈਟਲਮੈਂਟ ਹੋਈ ਸੀ ਇਹਨਾਂ ਦੀ। ਤੇ ਮਨਪ੍ਰੀਤ ਸਿੰਘ ਇਆਲੀ ਨੇ ਉਦੋਂ ਰੋਸ ਵੀ ਪ੍ਰਗਟ ਕੀਤਾ ਸੀਗਾ ਵੀ ਮੇਰੀ ਪਾਰਟੀ ਨੇ ਕੋਈ ਮਦਦ ਨਹੀਂ ਕੀਤੀ, ਜੋ ਕੁਝ ਮੈਨੂੰ ਮਿਲਿਆ ਉਹ ਮੇਰੇ ਆਪਣੇ ਆਧਾਰ ਤੇ ਮਿਲਿਆ ਸੀ, ਇਸੇ ਕਰਕੇ ਕਿਹਾ ਸੀ ਉਹਨੇ। ਹੁਣ 2024 ਦੇ ਵਿੱਚ ਵੀ ਬਕਾਇਦਾ ਤੌਰ ਤੇ ਇੱਕ ਸੈਟਿੰਗ ਹੋ ਗਈ। ਜੇ ਰਾਜਾ ਵੜਿੰਗ ਦੀ ਘਰ ਦੀ ਆਪ ਚੋਣ ਲੜਦੀ, ਜਿਸ ਤਰੀਕੇ ਨਾਲ ਉਹਨੇ ਆਪਣੀ ਇੱਥੇ ਗਰਾਊਂਡ ਬਣਾਈ ਸੀ, ਤੇ ਬੀਬੀ ਹਰਸਿਮਰਤ ਕੌਰ ਬਾਦਲ ਲਈ ਜਿੱਤਣਾ ਔਖਾ ਹੋ ਜਾਂਦਾ।
ਉੱਥੋਂ ਫਿਰ ਉਹਨਾਂ ਕਿਹਾ ਵੀ ਤੁਹਾਡੀ ਮਦਦ ਅਸੀਂ ਲੁਧਿਆਣੇ ਕਰ ਦਿਆਂਗੇ, ਤੁਸੀਂ ਸਾਡੀ ਇੱਥੇ ਕਰ ਦਿਓ, ਸਾਡੀ ਵੋਟ ਤੇ ਹੈਗਾ ਵਾ। ਉਸੇ ਤਰੀਕਾ ਕਾਂਗਰਸ ਦੀ ਵੋਟ ਐਤਕੀ ਵੀ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਮਿਲੀ ਅੰਦਰ ਖਾਤੇ ਜਿਹੜੀ ਹੈ, ਤੇ ਜਿਹੜੀ ਉੱਥੇ ਵੋਟ ਮਿਲੀ ਲੁਧਿਆਣੇ ਤੋਂ, ਉੱਥੇ ਅਕਾਲੀਆਂ ਦੀ ਵੋਟ ਫਿਰ ਬਕਾਇਦਾ ਤੌਰ ਤੇ ਮਿਲੀ ਹੈ ਰਾਜਾ ਵੜਿੰਗ ਨੂੰ। ਤਾਂ ਜਿੱਤਰ ਰਾਜਾ ਵੜਿੰਗ ਨੇ ਆਪਣੀ ਕਿਸਮਤ ਦਾ ਬੱਲਾ ਬੱਲੀ ਹੈ। ਪਿਛਲੀ ਵਾਰੀ 1300 ਜੇ ਵੋਟ ਤੇ ਜਿੱਤਿਆ ਸੀ ਵਿਧਾਨ ਸਭਾ ਦੀ, ਤੇ ਐਤਕੀ 20,000 ਤੇ ਜਿੱਤ ਗਿਆ, ਤੇ 9 ਹਲਕੇ ਕਿੰਨੀ ਬਣਦੀ ਕਿਤੇ, ਇਸ ਕਰਕੇ ਉਹ ਚੋਣ ਜਿੱਤਦੇ ਨੇ। ਮੈਂ ਇਹ ਗੱਲ ਕਹਿ ਦਿਆਂ ਵੀ ਡਿੰਪੀ ਢਿੱਲੋਂ ਨੂੰ ਸ਼ਾਇਦ ਇਹ ਫੋਬੀਆ ਹੋਇਆ ਹੋਊਗਾ ਵੀ ਵੇਖੋ ਜਿਹੜੇ ਪਹਿਲਾਂ ਮੈਨੂੰ ਅਕਾਲੀਆਂ ਨੇ ਵੋਟਾਂ ਪਾਤੀਆਂ ਸੀ ਉਹ ਸਾਰੇ ਪਾ ਦੇਣਗੇ। ਇਹ ਗੱਲ ਗਲਤ। ਆਮ ਆਦਮੀ ਪਾਰਟੀ ਦਾ ਉੱਥੇ ਆਪਣਾ ਕੋਈ ਵੋਟ ਬੈਂਕ ਨਹੀਂ। ਕਿਉਂ? ਉੱਥੇ ਬਕਾਇਦਾ ਤੌਰ ਤੇ ਸਰਬਜੀਤ ਸਿੰਘ ਜੀ ਆਪਣਾ ਉਮੀਦਵਾਰ ਖੜੇ ਕਰਦਾ, ਭਾਵੇਂ ਉਹ 10,000 ਖੜੇ ਜਾਂ 5,000 ਖੜੇ ਜਾਂ 2,000 ਖੜੇ, ਉਹ ਵੋਟ ਵੀ ਡੈਂਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਪੈਣਾ। ਅਕਾਲੀਆਂ ਨੂੰ ਘੱਟ ਪਊ, ਆਮ ਆਦਮੀ ਜ਼ਿਆਦਾ ਪਊ। ਆਮ ਆਦਮੀ ਪਾਰਟੀ ਇਸੇ ਕਰਕੇ ਚਾਹੁੰਦੀ ਸੀ ਕਿ ਉੱਥੋਂ ਤਕੜਾ ਉਮੀਦਵਾਰ ਖੜਾ ਕਰਨੀ, ਤੇ ਉਹ ਡਿੰਪੀ ਢਿੱਲੋਂ ਨੂੰ ਮਿਲ ਗਿਆ। ਤੇ ਕੱਲ ਬੁੱਧਵਾਰ ਵਾਲੇ ਦਿਨ ਬਕਾਇਦਾ ਤੌਰ ਤੇ ਡਿੰਪੀ ਢਿੱਲੋਂ ਗਿੱਦੜਬਾਹਾ ਮੁੱਖ ਮੰਤਰੀ ਸਾਹਿਬ ਜਾਣਗੇ ਤੇ ਉਹਨੂੰ ਸ਼ਮੂਲੀਅਤ ਕਰਾਉਣਗੇ। ਤੁਹਾਨੂੰ ਪਤਾ ਹੋਏਗਾ ਜਿਸ ਤਰੀਕੇ ਨਾਲ ਬਕਾਇਦਾ ਤੌਰ ਤੇ ਬੰਗੇ ਤੋਂ ਸੁਖਵਿੰਦਰ ਸਿੰਘ ਸੁੱਖੀ ਡਾਕਟਰ ਨੇ ਇਹ ਗੱਲ ਕਹੀ ਸੀ, ਮੈਂ ਤਾਂ ਆਪਣੇ ਹਲਕੇ ਦੇ ਵਿਕਾਸ ਵਾਸਤੇ ਜਿਹੜਾ ਸੀ ਇਹ ਕੰਮ ਕੀਤਾ, ਮੁੱਖ ਮੰਤਰੀ ਸਾਹਿਬ ਨੇ ਬਹੁਤ ਵਿਕਾਸ ਕੀਤਾ, ਮੈਂ ਵੀ ਚਾਹੁੰਦਾ ਮੇਰੇ ਹਲਕੇ ਦਾ ਵਿਕਾਸ ਹੋਵੇ। 14 ਅਗਸਤ ਨੂੰ ਉਹ ਸ਼ਾਮਲ ਹੋਏ ਨੇ, ਜਾ ਕੇ ਵੇਖ ਲਓ ਕਿ ਵਿਕਾਸ ਦਾ ਨੀਂਹ ਪੱਥਰ ਰੱਖਿਆ ਕਿ ਨਹੀਂ ਰੱਖਿਆ ਉੱਥੇ। ਦੂਸਰੀ ਚੀਜ਼, ਮਹਿੰਦਰ ਭਗਤ ਨੂੰ ਕਿਹਾ ਸੀ ਮੁੱਖ ਮੰਤਰੀ ਸਾਹਿਬ ਨੇ, ਜਿਤਾ ਤੁਸੀਂ ਦੋ, ਮੰਤਰੀ ਮੈਂ ਬਣਾ ਦੂੰ। ਕੀ ਮੰਤਰੀ ਬਣਾ ਦਿੱਤਾ ਗਿਆ 4 ਜੂਨ ਤੋਂ ਬਾਅਦ? ਅਜੇ ਤੱਕ ਨਹੀਂ ਬਣਾਇਆ। ਹੁਣ ਡਿੰਪੀ ਢਿੱਲੋਂ ਹੋਰਾਂ ਦੀ ਆਪਣੀ ਮਜਬੂਰੀਆਂ ਵੀ ਹੈਗੀਆਂ ਨੇ। ਮਜਬੂਰੀਆਂ ਇਹ ਹੈ ਵੀ ਜਦੋਂ ਰਾਜਾ ਵੜਿੰਗ ਜਿੱਤਦਾ ਵਾ, ਕੈਪਟਨ ਸਰਕਾਰ ਦੇ ਵੇਲੇ ਪਹਿਲਾਂ ਸ਼ੁਰੂ ਸ਼ੁਰੂ ਤੇ ਪਰਚੇ ਬਹੁਤ ਹੁੰਦੇ, ਮੁੜ ਕੇ ਬਾਦਲਾਂ ਨੇ ਕੈਪਟਨ ਨੂੰ ਕਹਿ ਕੇ ਤੇ ਉਹ ਪਰਚੇ ਰੁਕਾਏ ਜਾਂਦੇ ਆ, ਰੱਦ ਵੀ ਕਰਾਏ ਜਾਂਦੇ ਆ। ਤੇ ਬਾਦਲਾਂ ਦੀ ਕੈਪਟਨ ਅੱਛੀ ਸੀ, ਸਾਰੇ ਰਜਵਾੜੇ ਸੀ, ਮਹਾਰਾਜੇ ਸੀਗੇ। ਹੁਣ ਇਸ ਜਗ੍ਹਾ ਦੇ ਉੱਤੇ ਵੀ ਜੇ ਮੈਂ ਮਹਿਸੂਸ ਕਰਦਾ ਸੁਖਬੀਰ ਸਿੰਘ ਬਾਦਲ ਤੇ ਡਿੰਪੀ ਢਿੱਲੋਂ ਲੜਦੇ ਆ ਤੇ ਇਹਨਾਂ ਦੇ ਵਿੱਚ ਗਹਿ ਵਿੱਚ ਮੁਕਾਬਲਾ ਤਾਂ ਹੋਏਗਾ ਹੋਏਗਾ, ਲੇਕਿਨ ਰਾਜਾ ਵੜਿੰਗ ਦੀ ਵੋਟ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੈ ਸਕਦੀ ਹੈ। ਕਿ ਅਕਾਲੀ ਤੇ ਕਾਂਗਰਸ ਦੋਵੇਂ ਚਾਹੁੰਦੇ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਜਿਹੜੀ ਉਹ ਠਿੱਬੀ ਲਾਈਏ, ਜੇ ਕਿਤੇ ਇਹ ਅਲਾਇੰਸ ਹੋ ਜਾਂਦਾ ਫਿਰ ਡਿੰਪੀ ਦਾ ਜਿੱਤਣਾ ਬਹੁਤ ਔਖਾ ਹੋ ਜਾਊਗਾ ਉੱਥੋਂ। ਅੱਜ ਦੀ ਡੇਟ 'ਚ ਥਾਪੀਆਂ ਮਾਰਦਾ, ਮੈਂ ਤਾਂ ਤੁਰੇ ਨੂੰ ਜਿੱਤ ਜਾਣਾ, ਮੈਂ ਭੱਜਣ ਜਿੱਤ ਜਾਣਾ, ਲੇਕਿਨ ਜੋ ਇਲੈਕਸ਼ਨ ਅਨਾਉਂਸ ਹੋਊਗੀ ਆਊਗੀ ਉਦੋਂ ਲੋਕਾਂ ਦਾ ਟ੍ਰੈਂਡ ਵੇਖਾਂਗੇ। ਤੇ ਮੈਂ ਇਹਦੇ ਵਿੱਚ ਤੁਹਾਨੂੰ ਦੱਸ ਦਿਆਂ, ਇਸ ਪਿੰਡ ਇਸ ਇਲਾਕੇ ਦੇ ਵਿੱਚ 25 ਤੋਂ 30 ਲੈ ਕੇ ਲਾਹੌਰੀਆਂ ਦੇ ਪਿੰਡ ਨੇ, ਤੇ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪੁਰਾਣਾ ਪਿੰਡ ਇਸੇ ਇਲਾਕੇ ਸੀਗਾ ਅੰਮ੍ਰਿਤਸਰ ਦੇ ਵਿੱਚ, ਮੂਸਾ ਪਿੰਡ ਸੀ ਇਹਨਾਂ ਦਾ। ਉੱਥੋਂ ਉੱਠ ਕੇ ਉੱਥੇ ਗਏ ਬਾਦਲ ਪਿੰਡ। ਇਹ ਵੀ ਆਪਣੇ ਮੈਂ ਲਾਹੌਰੀਏ ਸਮਝਦੇ ਤੇ ਉਹ ਲਾਹੌਰੀਆਂ ਦੇ ਪਿੰਡ ਜਿਹੜੇ ਆ ਉਹ ਲਗਭਗ 100% ਅਕਾਲੀ ਦਲ ਨੂੰ ਭੁਗਤਦੇ ਨੇ। ਇਹਨਾਂ ਕਾਰਨਾਂ ਨੂੰ ਜੇ ਅਸੀਂ ਵੇਖੀਏ ਤੇ ਡਿੰਪੀ ਢਿੱਲੋਂ ਤੇ ਮੁੱਖ ਮੰਤਰੀ ਸਾਹਿਬ ਜਿੰਨੀ ਮਰਜ਼ੀ ਥਾਪੀਆਂ ਮਾਰ ਲੈਣ, ਜੇ ਸੁਖਬੀਰ ਸਿੰਘ ਬਾਦਲ ਆਪ ਇਲੈਕਸ਼ਨ ਲੜਦੇ ਤੇ ਇਹ ਜਿਹੜਾ ਮੁਕਾਬਲਾ ਬਹੁਤ ਰੌਚਕ ਬਣ ਜਾਊਗਾ। ਤੇ ਮੁਕਾਬਲਾ ਦੋਵਾਂ 'ਚ ਹੋਏਗਾ, ਡਿੰਪੀ ਦੇ ਵਿੱਚ ਤੇ ਸੁਖਬੀਰ ਸਿੰਘ ਬਾਦਲ ਦੇ ਵਿੱਚ, ਤੇ ਕਾਂਗਰਸ ਦੀ ਸਪੋਰਟ ਸੁਖਬੀਰ ਸਿੰਘ ਬਾਦਲ ਨੂੰ ਗੁਪਤ ਤਰੀਕੇ ਨਾਲ ਮਿਲੇਗੀ ਤੇ ਫਿਰ ਡਿੰਪੀ ਨੂੰ ਕਿੱਥੇ ਜਾਂਦੇ ਮੈਨੂੰ ਨਹੀਂ ਪਤਾ। ਤੇ ਡਿੰਪੀ ਹੋਰਾਂ ਵਾਸਤੇ ਸ਼ਾਇਦ ਇਹ ਲਾਸਟ ਚੋਣ ਹੋਵੇ, ਉਸ ਤੋਂ ਬਾਅਦ ਸ਼ਾਇਦ ਚੋਣ ਨਾ ਲੜਨ, ਛੱਡ ਦੇਣਗੇ ਸਿਆਸਤ, ਕੋਈ ਲੋੜ ਨਹੀਂ ਸਾਨੂੰ ਇਸ ਗੱਲ ਦੀ। ਇਸ ਕਰਕੇ ਡਿੰਪੀ ਢਿੱਲੋਂ ਜਿੰਨੀਆਂ ਮਰਜ਼ੀ ਬੜਕਾਂ ਮਾਰੀ ਜਾਵੇ, ਮੈਨੂੰ 50,000 ਲੋਕਾਂ ਨੇ ਪਿਆਰ ਕੀਤਾ ਸੀ, ਵੋਟਾਂ ਪਾਈਆਂ ਸੀ, 50,000 ਦੇ ਵਿੱਚੋਂ ਤੁਹਾਨੂੰ ਵੋਟਾਂ ਆਪਣੀਆਂ ਨਹੀਂ ਪਈਆਂ, ਉਹ ਅਕਾਲੀ ਦਲ ਦੀਆਂ ਵੋਟਾਂ ਸੀ। ਵੇਖੋ ਸੰਦੀਪ ਜੀ,
ਜੀ
1996 ਚ ਚੋਣ ਹੁੰਦੀ ਆ ਲੋਕ ਸਭਾ ਦੀ, ਜਿਹੜੀ 1992 ਚ ਚੋਣ ਹੁੰਦੀ ਆ, ਉਦੋਂ ਬਾਅਦ ਜਿਹੜੀ 93 ਚੋਣ ਹੁੰਦੀ ਜੇ ਪੰਜਾਬ ਦੇ ਵਿੱਚ ਐਮਪੀ ਦੀ ਵੀ ਹੁੰਦੀ ਹੈ ਤੇ ਐਮਐਲਏ ਦੀ ਵੀ ਹੁੰਦੀ ਹੈ। 1992 ਜਿਹੜੀ ਚੋਣ ਹੁੰਦੀ ਆ ਉਦੋਂ ਬਕਾਇਦਾ ਤੌਰ ਤੇ ਅਕਾਲੀਆਂ ਦਾ ਬਾਈਕਾਟ ਸੀ ਤੇ ਉਸ ਚੋਣ ਦੇ ਵਿੱਚ ਜਿਹੜਾ ਸੀ ਸੁਰਿੰਦਰ ਸਿੰਘ ਕੈਰੋਂ ਜਿੱਤ ਗਿਆ ਸੀ ਕਾਂਗਰਸ ਦਾ ਉਮੀਦਵਾਰ। ਚਲੋ 93 ਵਿੱਚ ਮੁੜ ਕੇ ਵਿਧਾਨ ਸਭਾ ਦੀ ਹੋ ਗਈ, ਉਦੋਂ ਵੀ ਵੋਟਾਂ ਕਿਸੇ ਪਾਈ ਨਹੀਂ, ਬਾਈਕਾਟ ਸੀ ਇਹਨਾਂ ਦਾ। ਬਾਈਕਾਟ ਦੇ ਵਿੱਚ ਉਹ ਸੁਰਿੰਦਰ ਸਿੰਘ ਕੈਰੋਂ ਜਿੱਤ ਗਿਆ ਤੇ ਕੁੜਮ ਸੀ ਬਾਦਲ ਦਾ। 1996 ਦੀ ਜਦੋਂ ਵੋਟਾਂ ਪੈਂਦੀਆਂ ਲੋਕ ਸਭਾ ਦੀਆਂ ਤੇ ਉਹ ਪੁੱਛਦੇ ਉਹਨੂੰ ਬਕਾਇਦਾ ਤੌਰ ਤੇ ਸੁਰਿੰਦਰ ਕੈਰੋਂ ਨੂੰ, ਬਾਦਲ ਸਾਹਿਬ ਤੂੰ ਦੱਸ ਵੀ ਕਿਹੜਾ ਹਲਕੇ ਤੋਂ ਹਲਕਾ ਉਮੀਦਵਾਰ ਇੱਥੇ ਹੈਗਾ ਜਿਹਨੂੰ ਮੈਂ ਹਰਾ ਸਕਾਂ। ਉਹਨੇ ਕਿਹਾ ਤੁਲ ਪਰਿਵਾਰ, ਉਹ ਕਹਿੰਦਾ ਦੀ ਮੇਰੀ ਗੋਠੀਆਂ ਲਵਾ ਦੂ ਨਾ ਟਿਕਟ ਦੇ ਤੁਸੀਂ। ਉਹਨੇ ਇੱਕ ਦੋ ਹੋਰ ਨਾ ਉਹ ਵੀ ਨਹੀਂ। ਇਹ ਆਪਣੀ ਚੁਆਇਸ ਸੀ ਬਕਾਇਦਾ ਤੌਰ ਤੇ ਸੁਰਿੰਦਰ ਸਿੰਘ ਕੈਰੋਂ ਦੀ ਵੀ ਮੇਰੇ ਕੋਲੋਂ ਜਿਹੜਾ ਮੈਂ ਮੇਜਰ ਸਿੰਘ ਉਗੋਕੇ ਨੂੰ ਹਰਾਉਣ ਦੇ ਵਿੱਚ ਬੜੀ ਚੰਗੀ ਤਰ੍ਹਾਂ ਕਾਮਯਾਬ ਹੋ ਸਕਦਾ। ਸੁਰਿੰਦਰ ਕੈਰੋਂ ਨੇ ਆਪਣਾ ਪੂਰਾ ਐਨਾਲਿਸਿਸ ਕੀਤਾ ਸੀ ਵੀ ਇਹਨੂੰ ਹਰਾਉਣਾ ਬੜਾ ਸੌਖਾ, ਬੜਾ ਕਮਜ਼ੋਰ ਉਮੀਦਵਾਰ ਆ, ਵੀ ਇਹਦਾ ਤਾਂ ਪੰਜਾਬ ਪਿੰਡ ਦਾ ਸਰਪੰਚ ਨਹੀਂ ਬਣ ਸਕਿਆ, ਮੈਂਬਰ ਪੰਚਾਇਤ ਨਹੀਂ ਬਣ ਸਕਿਆ, ਤੇ ਇਹ ਕਿੱਥੋਂ ਐਮਪੀ ਬਣ ਜਾਊਗਾ। ਲੇਕਿਨ ਅਕਾਲੀ ਦਲ ਦਾ ਪ੍ਰਤਾਪ ਸੀਗਾ, ਬਾਦਲ ਦਾ ਪ੍ਰਤਾਪ ਸੀ ਤੇ ਉਹ ਸੁਰਿੰਦਰ ਕੈਰੋਂ ਹਾਰ ਗਿਆ ਸੀ ਤੇ ਮੇਜਰ ਸਿੰਘ ਉਗੋਕੇ ਬਣ ਗਿਆ ਸੀਗਾ, ਐਮਪੀ ਬਣ ਗਿਆ ਸੀ। ਇਸ ਕਰਕੇ ਜੋ ਪਾਰਟੀ ਦੀ ਵੋਟ ਪੈਂਦੀ ਹੈ ਨਾ, ਉਹ ਜੰਮ ਕੇ ਪੈਂਦੀ ਹੈ, ਉਹ ਪੁੱਛ ਕੇ ਨਹੀਂ ਪੈਂਦੀ, ਉਹ ਜੰਮ ਕੇ ਪੈਂਦੀ ਹੈ। ਇਸ ਕਰਕੇ ਮੈਂ ਨਹੀਂ ਸੋਚਦਾ ਵੀ ਡਿੰਪੀ ਢਿੱਲੋਂ ਲਈ ਇੰਨਾ ਸੁਖਾਲਾ ਵੀ ਭੱਜੇ ਜਾਂਦੇ ਤੁਸੀਂ ਜਿੱਤ ਜਾਓਗੇ, ਬਸ਼ਰਤੇ ਸੁਖਬੀਰ ਸਿੰਘ ਬਾਦਲ ਲਈ ਹੁਣ ਇਹ ਜਿਹੜੀ ਚੋਣ ਆ ਇੱਕ ਸਾਲ ਦੀ ਗਲੇ ਦੀ ਹੱਡੀ ਬਣ ਗਈ। ਜੇ ਇਹ ਚੋਣ ਨਹੀਂ,
ਪਰ ਮੈਂ ਕਿਹਾ ਪੱਟੀ ਸਾਹਿਬ, ਸਵਾਲ ਇੱਥੇ ਇਹ ਵੀ ਹੈ ਨਾ ਵੀ ਫਰਜ਼ ਕਰ ਲਓ ਵੀ ਜੇ ਸੁਖਬੀਰ ਬਾਦਲ ਹੋਣੀ ਕਹਿੰਦੇ ਵੀ ਮੈਂ ਤਾਂ ਚੋਣ ਲੜਦਾ ਹੀ ਨਹੀਂ।
ਨਹੀਂ, ਮੈਂ ਤਾਂ ਉਹੀ ਗੱਲ ਕਹੀ ਹੈ ਨਾ, ਜੇ ਚੋਣ ਸੁਖਬੀਰ ਸਿੰਘ ਬਾਦਲ ਨਹੀਂ ਲੜਦੇ ਤੇ ਫਿਰ ਇਹਦਾ ਮਤਲਬ ਵੀ ਉਹ ਡਿੰਪੀ ਢਿੱਲੋਂ ਨੂੰ ਖੁਦ ਥਾਲੀ 'ਚ ਪਰੋਸ ਕੇ ਸੀਟ ਦੇ ਰਹੇ। ਜੇ ਸੁਖਬੀਰ ਸਿੰਘ ਬਾਦਲ ਲੜਦਾ ਤੇ ਰਾਜਾ ਵੜਿੰਗ ਦੀ ਵੋਟ ਉਹਨਾਂ ਨੂੰ ਪੈ ਗਈ, ਅਕਾਲੀ ਦਲ ਦੀ ਪੈ ਗਈ, ਫਿਰ ਡਿੰਪੀ ਜਿੱਤਦਾ ਨਹੀਂ। ਡਿੰਪੀ ਲਈ ਇਹ ਕੰਮ ਔਖਾ ਹੋ ਜਾਊਗਾ, ਭਾਵੇਂ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋਏਗੀ, ਲੇਕਿਨ ਫਿਰ ਵੀ ਸਰਕਾਰੀ ਮਸ਼ੀਨਰੀ ਕਿੰਨੀ ਕਿੰਨੀ ਕੁ ਦੁਰਵਰਤੋਂ ਕਰ ਲੋਗੇ? ਵੋਟ ਤਾਂ ਲੋਕਾਂ ਦੇ ਅੰਦਰ ਪਾਉਣੀ ਜਾ ਕੇ ਨਾ, ਕਿੰਨਾ ਕਰ ਲੋਗੇ ਤੁਸੀਂ? ਇਸ ਕਰਕੇ ਸੁਖਬੀਰ ਸਿੰਘ ਬਾਦਲ ਬਾਰੇ ਤੇ ਅੱਜ ਤੋਂ 15 ਦਿਨ ਪਹਿਲਾਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਵੀ ਕਹਿ ਦਿੱਤਾ ਸੀ ਇੱਥੋਂ ਸਰਦਾਰ ਸੁਖਬੀਰ ਸਿੰਘ ਬਾਦਲ ਚੋਣ ਲੜਨਗੇ। ਮੈਂ ਕਹਿੰਦਾ ਸੁਖਬੀਰ ਸਿੰਘ ਬਾਦਲ ਨੂੰ ਚੋਣ ਲੜਨੀ ਚਾਹੀਦੀ ਹੈ, ਮੈਦਾਨ ਖੁੱਲ੍ਹਾ ਨਹੀਂ ਛੱਡਣਾ ਚਾਹੀਦਾ। ਸੁਖਬੀਰ ਸਿੰਘ ਬਾਦਲ ਨੂੰ ਯਾਦ ਆ ਵੀ ਵੋਟ ਅਸੀਂ ਜਿਹੜੀ ਆ ਉਹ ਖਰੀਦਣੀ ਕਿਵੇਂ ਆ, ਔਰ ਉਹ ਮੂੰਹ ਮੂੰਹ ਕੋਈ ਨਹੀਂ ਹੁੰਦੇ ਆ ਵੀ ਜਿਹੜੀ ਤੁਸੀਂ ਵੋਟ ਖਰੀਦ ਲਈ ਉਹੀ ਤੁਹਾਡੀ ਆ, ਬਾਕੀ ਤੇ ਬਹੁਤਾ ਵਿਸ਼ਵਾਸ ਨਾ ਕਰਿਓ। ਆ ਜਦੋਂ ਹੁਣ ਇਲੈਕਸ਼ਨ ਜਿੱਤੀ ਇਹਨਾਂ ਨੇ ਬਠਿੰਡੇ ਵਾਲੀ, ਕਿਸੇ ਦੇ ਘਰ ਸਕੂਟਰੀ ਚਲੀ ਗਈ ਆ, ਕਿਸੇ ਘਰ ਸਕੂਟਰ ਚਲੇ ਗਿਆ, ਜਿਹਦੇ ਘਰ ਵੱਧ ਵੋਟਾਂ ਦੇ ਘਰ ਕਾਰ ਵੀ ਚਲੀ ਗਈ ਆ, ਕਿਸੇ ਵਾਸ਼ਿੰਗ ਕਈ ਕੁਝ ਦਿੱਤਾ ਲੋਕਾਂ ਨੂੰ, ਨਗਦ ਪੈਸੇ ਵੀ ਦਿੱਤੇ ਆ। ਇਸ ਕਰਕੇ ਇਹ ਵੋਟਾਂ ਖਰੀਦਣੀਆਂ ਜਾਣਦੇ ਨੇ। ਖਰੀਦ ਕੇ ਜਦੋਂ 2017 ਦੀ ਚੋਣ ਸੀ ਨਾ, ਇਹਨਾਂ ਨੂੰ ਇਸ ਗੱਲ ਦਾ ਆਪਣੇ ਮੋਢਿਆਂ ਤੇ ਮਾਣ ਸੀਗਾ ਵੀ 1000 ਕਰੋੜ ਰੁਪਇਆ ਖਰਚ ਕਰਾਂਗੇ ਤਾਂ ਅਸੀਂ ਵੋਟ ਲੈ ਲਾਂਗੇ, ਲੇਕਿਨ ਪੈਸੇ ਲੈ ਕੇ ਵੀ ਵੋਟ ਜਿਹੜੇ ਸਾਰੇ ਲੋਕ ਨਹੀਂ ਪਾਉਂਦੇ। ਲੇਕਿਨ ਫੇਰ ਵੀ
ਪੱਟੀ ਸਾਹਿਬ 1000 ਕਰੋੜ?
ਜੀ, 1000 ਕਰੋੜ ਪੂਰੇ ਪੰਜਾਬ 'ਚ।
ਅੱਛਾ,
1000 ਕਰੋੜ ਪੂਰੇ ਪੰਜਾਬ 'ਚ ਖਰਚ ਕਰਕੇ ਅਸੀਂ ਚੋਣ ਜਿੱਤ ਜਾਂਗੇ। ਲੇਕਿਨ ਉਹਨਾਂ ਦੀ ਇਸ ਗੱਲ ਨੂੰ ਜਿਹੜੀ ਆ ਉਹ ਬਕਾਇਦਾ ਤੌਰ ਤੇ ਜਿਹੜਾ ਸੀ ਬੂਰ ਨਹੀਂ ਪਿਆ ਕਿ ਸਾਰੇ ਲੋਕ ਨਾ ਪੈਸੇ ਲੈਣ ਵਾਲੇ ਹੁੰਦੇ ਆ, ਨਾ ਬਕਾਇਦਾ ਤੌਰ ਤੇ ਪੈਸੇ ਲੈ ਕੇ ਵੋਟ ਪਾਉਣ ਵਾਲੇ ਹੁੰਦੇ ਆ। ਮਾਝੇ 'ਚ ਜਿਹੜੇ ਬਹੁਤ ਅਮੀਰ ਲੋਕ ਪੈਸੇ ਨਹੀਂ ਲੈਂਦੇ, ਮਾਝੇ ਜਿਹੜੇ ਬਕਾਇਦਾ ਤੌਰ ਤੇ ਮਿਡਲ ਕਲਾਸ ਦੇ ਲੋਕ ਪੈਸੇ ਨਹੀਂ ਲੈਂਦੇ ਜਿਹੜੇ ਫੈਸਲਾ ਕਰਦੇ ਨੇ। ਗਰੀਬ ਲੋਕ ਪੈਸੇ ਲੈਂਦੇ ਆ, ਪੈਸੇ ਲਾ ਕੇ ਸ਼ਰਾਬ ਪੀ ਕੇ ਵੋਟ ਪਾਉਂਦੇ ਆ। ਮਾਲਵੇ ਦੇ ਵਿੱਚ ਤੇ ਵੱਡੇ ਵੱਡੇ ਲੋਕ ਵੀ ਪੈਸੇ ਲੈਂਦੇ, ਲਿਆਓ ਦਿੰਦੇ ਕੀ ਹੋ? ਤੁਹਾਨੂੰ ਪਤਾ ਹਰਚਰਨ ਸਿੰਘ ਬਰਾੜ ਕੀ ਕਹਿੰਦਾ ਸੀਗਾ ਜਦੋਂ ਪ੍ਰਤਾਪ ਸਿੰਘ ਕੈਰੋਂ ਹਾਰਦੇ, ਪ੍ਰਕਾਸ਼ ਸਿੰਘ ਬਾਦਲ ਚੋਣ ਹਾਰਦੇ ਨੇ, ਉਸ ਟਾਈਮ ਤੇ ਪਹਿਲੀ ਵਾਰੀ ਪੈਸੇ ਵੰਡਣ ਦਾ ਰਿਵਾਜ ਬਾਦਲ ਨੇ ਪਾਇਆ ਸੀ। ਤੇ ਬਰਾੜ ਕਹਿੰਦਾ ਸੀ ਫਿਰ ਮੈਨੂੰ ਵੀ ਪੈਸੇ ਵੰਡਣੇ ਪਏ ਤੇ ਚੋਣ ਜਿੱਤੀ ਫਿਰ ਮੈਂ ਉਸ ਨਾਲ ਪੈਸੇ ਵੰਡ ਕੇ। ਉਦੋਂ ਤੇ ਟ੍ਰੈਂਡ ਚੱਲਦਾ ਵਾ ਕਿ ਇਹ ਪੈਸੇ ਦੇ ਕੇ ਵੋਟ ਲੈਣੀ ਬਾਦਲ ਪਰਿਵਾਰ ਜਾਣਦਾ ਵਾ। ਜੀ
ਜੀ ਪੱਟੀ ਸਾਹਿਬ, ਉਹਦੇ ਨਾਲ ਹੀ ਇਹਦੇ ਇੱਕ ਸਵਾਲ ਹੋਰ ਖੜਾ ਹੁੰਦਾ, ਅਕਾਲੀ ਸੁਧਾਰ ਲਹਿਰ ਜਿਹੜੀ ਆ, ਪ੍ਰੇਮ ਸਿੰਘ ਚੰਦੂ ਮਾਜਰਾ ਵੀ ਫਿਰ ਬਿਆਨਬਾਜ਼ੀ ਕਰਦੇ ਆ ਵੀ ਕਹਿੰਦੇ ਅਸੀਂ ਤੇ ਪਹਿਲਾਂ ਹੀ ਕਹਿ ਰਹੇ ਆ ਵੀ ਸੁਖਬੀਰ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਮੈਂ ਅੱਗੇ ਆਰਟੀਕਲ ਵੀ ਲਿਖਿਆ ਸੀਗਾ, ਦੋਸ਼ੀ ਕੌਣ, ਬਾਗੀ ਜਾਂ ਦਾਗੀ। ਉਹਦੇ ਚ ਮੈਂ ਇੱਕ ਲਾਈਨ ਲਿਖੀ ਸੀ ਵੀ ਚਲੋ ਫਰਜ਼ ਕੀਤਾ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰ ਦਿੰਦੇ ਹਾਂ, ਤੇ ਉਹਦੀ ਜਗ੍ਹਾ ਤੇ ਕੌਣ, ਕੋਈ ਬੰਦਾ ਤੇ ਦਿਓ। ਲੋਕਾਂ ਦੇ ਵਿੱਚ ਜਿਹੜੇ ਬਾਗੀ ਜਿਹੜੇ ਸੁਧਾਰ ਲਹਿਰ ਦੀ ਗੱਲ ਕਰਦੇ ਆ ਨਾ, ਉਹਨਾਂ ਤੇ ਵੀ ਲੋਕ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ ਵੀ ਸਾਰੇ ਚੋਰ ਨੇ ਇਕੱਠੇ ਹੋਏ ਆ। ਕੱਲ ਤੱਕ ਜਦੋਂ ਮਿਨਿਸਟਰੀਆਂ ਕੋਲ ਸੀ, ਪ੍ਰਧਾਨਗੀਆਂ ਕੋਲ ਸੀ, ਪੂਰੇ ਲਹਿਰੇ ਲਏ ਇਹਨਾਂ ਨੇ, ਅੱਜ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰ ਰਹੇ। ਉਹ ਕਹਿੰਦੇ ਇਹਨਾਂ 'ਚੋਂ ਕੋਈ ਪਸੰਦ ਨਹੀਂ ਸਾਨੂੰ ਹੈਗਾ, ਕੋਈ ਸਾਂਝਾ ਬੰਦਾ ਲੈ ਕੇ ਆਓ। ਮੈਂ ਅੱਗੇ ਵੀ ਕਹੀ ਸੀ ਇਹਨਾਂ ਨੂੰ, ਇੱਕ ਦੋ ਸੰਤ ਮੈਂ ਸੁਝਾਏ ਸੀ ਵੀ ਫਲਾਣੇ ਸੰਤਾਂ ਨਾਲ ਗੱਲ ਕਰ ਲਓ, ਲੇਕਿਨ ਉਹਨਾਂ ਸੰਤਾਂ ਦੀ ਇੱਕੋ ਗੱਲ ਸੀ ਵੀ ਜਾਂ ਸਾਰੇ ਇਕੱਠੇ ਹੋ ਕੇ ਆਓ ਫਿਰ ਗੱਲ ਕਰਾਂਗੇ ਆਪਾਂ। ਆਪਾਂ ਧੜੇਬਾਜ਼ੀ 'ਚ ਬਿਲਕੁਲ ਨਹੀਂ ਪੈਣਾ, ਧੰਦੇਬਾਜ਼ੀ 'ਚ ਬਿਲਕੁਲ ਨਹੀਂ ਜੇ ਪੈਣਾ, ਆਪਾਂ ਸੇਵਾ ਕਰਨ ਵਾਲੇ ਬੰਦੇ ਹਾਂ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਡਿੰਪੀ ਚਲੇਗਾ ਜੀ, ਬੜੀ ਮਾੜੀ ਗੱਲੋਂ ਜੀ, ਮੰਦਭਾਗਾ ਜੀ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੱਜਾ ਲੈਫਟ ਹੈਂਡ ਤੇ ਮੁੱਛ ਦਾ ਬਾਲ ਸੀ, ਤੇ ਕੋਈ ਦੋ ਰਾਵਾਂ ਨਹੀਂ ਹੈਗੀ। ਬਿਲਕੁਲ ਠੀਕ ਕਹਿ ਰਹੇ ਨੇ ਉਹ। ਉਹ ਕਹਿੰਦੇ ਵੀ ਜੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਜਿਹੜੀ ਆ ਪਾਰਟੀ ਇਸ ਵੇਲੇ ਪੱਤਨ ਵਾਲੇ ਪਾਸੇ ਜਾ ਰਹੀ ਆ, ਅਸੀਂ ਤੇ ਪਹਿਲਾਂ ਹੀ ਕਹਿ ਚੁੱਕੇ ਆ ਵੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਦੇ। ਕੱਲ ਮੈਂ ਕਹੂੰਗੀ ਗੱਲ ਬੜੀ ਵਧੀਆ ਕੀਤੀ ਉਹਨੇ। ਸੁਖਬੀਰ ਬਾਦਲ ਦੇ ਦੋ ਬੜੀਆਂ ਵੱਡੀਆਂ ਕਮੀਆਂ ਨੇ। ਪਹਿਲੀ ਕਮੀ ਕਿ ਉਹ ਅੜੀਅਲ ਸੁਭਾਅ ਦਾ ਵਾ, ਤੇ ਦੂਸਰੀ ਕਮੀ ਉਹ ਡਿਕਟੇਟਰ, ਜਿਹੜਾ ਕੰਮ ਵੀ ਉਹ ਡਿਕਟੇਟਰ ਬਣ ਕੇ ਕਰਾਉਂਦਾ ਵਾ, ਤੇ ਜਿੱਥੇ ਅੜ ਜਾਵੇ ਉੱਥੇ ਅੜ ਜਾਂਦਾ ਵੀ ਮੈਂ ਜੋ ਚਾਹੁੰਦਾ ਉਹੀ ਕੁਝ ਹੋਵੇ। ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ, ਜਦੋਂ ਪਤਾ ਸੀਗਾ ਅਨਾਉਂਸ ਕਰਤਾ, ਇੱਕ ਬਿਆਨ ਦੇ ਦਿੱਤਾ, ਵੇਖੋ ਜੀ ਅਸੀਂ ਤੇ ਨਹਿਰਾਂ ਵਿੱਚ ਜਿਹੜੀਆਂ ਉਹ ਵਾਟਰ ਬੋਟ ਮੋਟਰ ਚਲਾ ਦੇਣੀ ਆ, ਲੋਕ ਨਹਿਰਾਂ ਸਫ਼ਰ ਕਰਿਆ ਕਰਨਗੇ, ਜਲਦੀ ਮੰਜ਼ਿਲ ਤੇ ਪੁੱਜਿਆ ਕਰਨਗੇ। ਉਸ ਜਿੱਦ ਨੂੰ ਪੁਗਾਉਣ ਵਾਸਤੇ ਬਕਾਇਦਾ ਤੌਰ ਤੇ 8 ਕਰੋੜ ਰੁਪਇਆ ਖਰਚ ਕੇ ਇੱਕ ਮੋਟਰ ਬੋਟ ਬਣਾਈ। ਉਹਦੇ ਚ ਇੱਕ ਝੂਟਾ ਲਿਆ ਨਹੀਂ ਲਿਆ, ਮੁੜ ਕੇ ਉਹ ਕੰਡਮ ਹੋ ਗਈ। ਤੇ ਨਾਲੇ ਜਿਹੜੀ ਅਗਲੇ ਪਾਸੇ ਲੋਕਾਂ ਨੇ ਦਰਿਆ ਦੇ ਵਿੱਚ ਫਸਲ ਬੀਜੀ ਸੀ ਉਹ ਬਰਬਾਦ ਕੀਤੀ ਗਈ ਉਹਨਾਂ ਦੀ। ਇਸ ਕੋਲੋਂ ਅੜੀਅਲ ਤੇ ਹੈ। ਇਹ ਨਹੀਂ ਗੱਲ ਜਿਹੜੇ ਹੁੰਦੇ ਲੀਡਰ ਹੁੰਦੇ ਆ ਉਹਨਾਂ ਨੇ ਆਪਣਾ ਬਿਆਨ ਦਿੱਤਾ, ਮੁੜ ਕੇ ਲੋਕਾਂ ਦੀ ਭਾਵਨਾ ਵੇਖਦੇ ਕਿਹੜੇ ਪਾਸੇ ਜਾਂਦੀ ਆ। ਲੋਕਾਂ ਦੀ ਭਾਵਨਾ ਮੁਤਾਬਕ ਉਹਨਾਂ ਦੀ ਖਾਹਿਸ਼ ਮੁਤਾਬਕ ਫੈਸਲਾ ਲੈਂਦੇ। ਲੇਕਿਨ ਸੁਖਬੀਰ ਸਿੰਘ ਬਾਦਲ 'ਚ ਇਹ ਗੱਲ ਬਿਲਕੁਲ ਨਹੀਂ ਹੈਗੀ। ਉਹ ਕਹਿੰਦੇ ਜੀ ਵੇਖੋ ਕਿਸਾਨੀ ਪ੍ਰਤੀ ਜਿਹੜੀ ਭਾਸ਼ਾ, ਕੰਗਣਾ ਦੀ ਗੱਲ ਕੀਤੀ ਮੁੜ ਕੇ ਉਹਨਾਂ ਨੇ ਆਪਣੇ ਦੂਜਿਆਂ ਨੇ ਚੰਦੂ ਮਾਜਰਾ ਸਾਹਿਬ ਨੇ, ਉਹ ਕਹਿੰਦੇ ਜੀ ਇਹਦੀ ਭਾਸ਼ਾ ਮੰਦਭਾਗੀ ਹੈ।
ਜਿਹੜੇ ਕਿਸਾਨ ਨੇ ਦੇਸ਼ ਨੂੰ ਭੁੱਖਮਰੀ ਚੋਂ ਕੱਢਿਆ ਹੋਵੇ ਤੇ ਉਸ ਕਿਸਾਨ ਦੀ ਪਿੱਛੇ ਭਾਸ਼ਾ ਸੀ ਵਰਤੀ ਨਹੀਂ ਵਰਤੀ ਉਹਨੇ, ਉਹ ਸ਼ੋਭਾ ਨਹੀਂ ਦਿੰਦੀ। ਭਾਜਪਾ ਇਮੀਡੀਏਟਲੀ ਦੇ ਖਿਲਾਫ ਐਕਸ਼ਨ ਲਵੇ, ਐਕਸ਼ਨ ਤਾਂ ਲੈ ਲਿਆ ਉਹਨਾਂ ਨੇ। ਹੁਣ ਤੇ ਕਾਂਗਰਸ ਕਹਿੰਦੀ ਉਹਨੂੰ ਭਾਜਪਾ ਚੋਂ ਕੱਢੋ ਜਿਹੜੇ ਨੇ ਸ਼ਬਦ ਵਰਤੇ ਨੇ। ਇਸ ਕਰਕੇ ਜਿਹੜੇ ਆਪਣੇ ਚੰਦੂ ਮਾਜਰਾ ਸਾਹਿਬ ਆ, ਕਿਸੇ ਵੇਲੇ ਬੜੇ ਸਿਪਾਹ ਸਲਾਰ ਹੁੰਦੇ ਸੀ ਸੁਖਬੀਰ ਸਿੰਘ ਬਾਦਲ ਦੇ, ਕੋਈ ਗੱਲ ਕਰਦਾ ਸੀ ਤਾਂ ਹਰ ਸਵਾਲ ਦਾ ਜਵਾਬ ਠੋਕ ਕੇ ਦਿੰਦੇ ਸੀਗੇ। ਅੱਜ ਪਹਿਲਾਂ ਜਦੋਂ ਅਨੰਦਪੁਰ ਸਾਹਿਬ ਤੋਂ ਟਿਕਟ ਲੈਣੀ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਡਰਾਮਾ ਕੀਤਾ ਵੀ ਉੱਥੇ ਕਹਿ ਦਿੱਤਾ ਡਾਕਟਰ ਦਲਜੀਤ ਸਿੰਘ ਚੀਮੇ ਨੂੰ ਹੱਕ ਮੇਰਾ ਬਣਦਾ ਜੀ ਆਪਣੇ ਪਟਿਆਲੇ ਤੋਂ ਚੋਣ ਲੜੇ। ਜਦੋਂ ਇਹ ਉੱਥੇ ਆਏ ਵੀ ਮੈਂ ਪਹਿਲਾਂ ਚੋਣ ਲੜੀ ਆ, ਮੈਨੂੰ ਤੇ ਤੁਸੀਂ ਟਿਕਟ ਮਿਲ ਗਈ। ਮੁੜ ਕੇ ਨਾ ਚੀਮੇ ਨੇ ਨਾ ਬਾਦਲ ਨੇ ਕੋਈ ਮਦਦ ਨਹੀਂ ਕੀਤੀ, ਜਿੱਥੋਂ ਇਹ ਨਿਰਾਸ਼ ਹੋਏ ਨੇ, 40 ਵੋਟ ਪਈ, ਜ਼ੁਬਾਨ ਤੇ ਵੀ ਜ਼ਬਤ ਹੋ ਗਈ। ਉੱਥੋਂ ਫਿਰ ਸੋਚਿਆ ਉਹਨਾਂ ਵੀ ਹੁਣ ਸਾਡਾ ਇੱਥੇ ਰਸਾਈ ਨਹੀਂ ਹੈਗੀ, ਜੇ ਅੱਜ ਸਾਡੀ ਇਹ ਹਾਲਤ ਆਉਣ ਵਾਲੇ ਸਮੇਂ ਸਾਨੂੰ ਟਿਕਟਾਂ ਦੇ ਕੇ ਫਿਰ ਹਰਾਇਆ ਜਾਊਗਾ। ਢੀਂਡਸਾ ਸਾਹਿਬ ਤੇ ਕਈ ਵਾਰੀ ਕਹਿ ਚੁੱਕੇ ਨੇ ਵੀ ਟਿਕਟ ਵੀ ਉਹਨੂੰ ਦਿੰਦੇ ਸੀ ਤੇ ਹਰਾਉਂਦੇ ਮੈਨੂੰ ਇਹੋ ਹੀ ਸੀ। ਇਸ ਕਰਕੇ ਉਹਨਾਂ ਨੇ ਵੀ ਇਹ ਗੱਲ ਕਹੀ ਵੀ ਸੁਖਬੀਰ ਸਿੰਘ ਬਾਦਲ ਆਪਣੇ ਅੜੀਅਲ ਰਵੱਈਏ ਕਰਕੇ, ਡਿਕਟੇਟਰਸ਼ਿਪ ਕਰਕੇ ਜਿਹੜਾ ਪ੍ਰਧਾਨਗੀ ਦੇ ਫਿੱਟ ਨਹੀਂ, ਤੁਹਾਨੂੰ ਆਪਣੇ ਅਹੁਦੇ ਤੋਂ ਅਸਤੀਫਾ ਤੁਰੰਤ ਦੇਣਾ ਚਾਹੀਦਾ ਜੀ। ਜੀ
ਭੱਟੀ ਸਾਹਿਬ, ਉੱਧਰ ਅੰਮ੍ਰਿਤਪਾਲ ਦੇ ਪਿਤਾ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਦੇ ਆ, ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੰਦੇ ਆ ਤੇ ਨਾਲ ਉਹ ਇਹ ਵੀ ਜ਼ਿਕਰ ਕਰ ਦਿੰਦੇ ਆ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਣਾ ਨੂੰ ਜਿਹੜਾ ਫਖਰੇ ਕੌਮ ਦੇ ਅਵਾਰਡ ਨਾਲ ਨਵਾਜ਼ਿਆ ਗਿਆ, ਕਹਿੰਦੇ ਇਹ ਵਾਪਸ ਲੈ ਲਓ, ਕੀ ਇਹ ਵਾਪਸ ਹੋ ਸਕਦਾ? ਨਾਲ ਦੀ ਨਾਲ ਹੋਰ ਉਹ ਕੀ ਕੁਝ ਲਿਖਦੇ ਆ ਮੰਗ ਪੱਤਰ ਦੇ ਵਿੱਚ?
ਮੈਂ ਦੋ ਗੱਲਾਂ ਕਹੂੰਗਾ ਜੀ ਇੱਥੇ। ਪਹਿਲੀ ਗੱਲ ਤੇ ਮੰਗ ਪੱਤਰ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜਾ 30 ਅਗਸਤ ਨੂੰ ਫੈਸਲਾ ਤੁਸੀਂ ਲੈਣਾ ਵਾ, ਉਹ ਗਲਤੀ ਦੀ ਮਾਫੀ ਤੇ ਤੁਸੀਂ ਦੇ ਸਕਦੇ ਹੋ, ਗੁਨਾਹ ਦੀ ਮਾਫੀ ਨਹੀਂ ਦੇ ਸਕਦੇ। ਗੁਨਾਹ ਦੀ ਸਜ਼ਾ ਹੋਊਗੀ ਤੇ ਉਹਦੇ ਵਿੱਚ ਤੁਸੀਂ ਫੈਸਲਾ ਜਿਹੜਾ ਵਾਲਾ ਸੋਚ ਸਮਝ ਕੇ ਲੈਣਾ। ਜਿਹੜੀ ਫਖਰੇ ਕੌਮ ਵਾਪਸ ਲੈਣ ਦੀ ਗੱਲ ਕੀਤੀ ਗਈ ਆ, ਉੱਥੇ ਮੈਂ ਸਹਿਮਤ ਨਹੀਂ। ਜੇ ਅਕਾਲ ਤਖਤ ਤੋਂ ਜਾਰੀ ਹੋਇਆ ਹੁਕਮਨਾਮਾ ਵਾਪਸ ਨਹੀਂ ਹੋ ਸਕਦਾ, ਫਿਰ ਜਿਹੜਾ ਦਿੱਤਾ ਹੋਇਆ ਮਾਣ ਸਤਿਕਾਰ ਉਹ ਕਿਵੇਂ ਵਾਪਸ ਹੋਊਗਾ? ਮੈਨੂੰ ਵਿਖਾ ਦਿਓ ਕਿ ਹੁਕਮਨਾਮਾ ਵਾਪਸ ਹੋਇਆ। ਅੱਜ ਤੱਕ ਸਿਰਫ ਦੋ ਹੁਕਮਨਾਮੇ ਵਾਪਸ ਹੋਏ, ਸਿਰਫ ਦੋ। ਇੱਕ ਹੁਕਮਨਾਮਾ ਜਦੋਂ ਇਹਨਾਂ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਕੱਢ ਦਿੱਤਾ ਤੇ 100 ਸਾਲ ਬਾਅਦ ਆ ਕੇ 1995 ਦੇ ਵਿੱਚ ਉਹ ਵੀ ਵਿਸ਼ਵ ਸਿੱਖ ਕਾਨਫਰੰਸ ਹੋਈ ਸੀ, ਉਹਦੇ ਚ ਵਾਪਸ ਲਿਆ ਸੀ ਵੀ ਉਹ ਹੁਕਮਨਾਮਾ ਗਲਤ ਹੋਇਆ ਸੀ ਉਹਦੇ ਖਿਲਾਫ, ਅੰਗਰੇਜ਼ਾਂ ਦੀ ਸ਼ਹਿ ਤੇ ਹੋਇਆ ਸੀਗਾ ਉਹਦੇ ਖਿਲਾਫ। ਹੁਣ ਦੂਸਰਾ ਹੁਕਮਨਾਮਾ ਇਹ ਸੌਦਾ ਸਾਦਾ ਵਾਪਸ ਹੋਇਆ, ਲੇਕਿਨ ਦੋਵੇਂ ਹੁਕਮਨਾਮੇ ਨਹੀਂ ਸੀਗੇ, ਇਹ ਸਾਜ਼ਿਸ਼ ਸੀ। ਲੇਕਿਨ ਤੁਹਾਨੂੰ ਪਤਾ ਹੋਏਗਾ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲ ਤਖਤ ਤੇ ਬੁਲਾਇਆ ਜਾਂਦਾ ਉਹ ਆਉਣ ਤੋਂ ਆਕੀ ਹੋ ਜਾਂਦਾ। ਇੱਕ ਸਿਆਣਾ ਬਹੁਤ ਸੀਗਾ, ਨਹੀਂ ਆਉਂਦਾ ਤੇ ਇਹਦੇ ਦਰਬਾਰ ਦੇ ਵਿੱਚੋਂ ਬਕਾਇਦਾ ਤੌਰ ਤੇ ਡੇਲੀ ਰਸਦ ਆਉਂਦੀ ਸੀਗੀ ਤੇ ਦੇਗ ਉਹਦੀ ਬਣਦੀ ਸੀ। ਪਹਿਲੀ ਗੱਲ ਤਾਂ ਉਹਨੇ ਕਹਿ ਦਿੱਤੀ ਸ਼ਾਹੀ ਜਿਹੜਾ ਖਜ਼ਾਨਾ ਵਾ ਉੱਥੋਂ ਕੋਈ ਪੈਸਾ ਨਹੀਂ ਆਊਗਾ ਰਸਦ ਵਾਸਤੇ, ਇਹ ਸੰਗਤ ਆਪ ਇਕੱਠੇ ਕਰੂਗੀ। ਉੱਥੋਂ ਪਰਚੀ ਸਿਸਟਮ ਸ਼ੁਰੂ ਹੋਇਆ ਸੀ, ਪਰਚੀ ਸਿਸਟਮ, ਜਿਹੜੀ ਅਸੀਂ ਪਰਚੀ ਕਟਾ ਕੇ ਕੜਾਹ ਪ੍ਰਸ਼ਾਦ ਦੇਗ ਲੈਂਦੇ ਹਾਂ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਆਪਣੇ ਦਰਬਾਰ 'ਚ ਗਿਆ, ਜਿਹੜਾ ਦਰਬਾਰੀ ਸੀਗਾ ਉਹਨੇ ਫਤਿਹ ਤੇ ਉਹਨੇ ਨਮਸਕਾਰ ਤੇ ਕੀਤੀ ਉਹਨੂੰ ਝੁੱਕ ਕੇ, ਲੇਕਿਨ ਫਤਿਹ ਨਹੀਂ ਬੁਲਾਈ। ਉਹਨੇ ਪੁੱਛਿਆ ਤੂੰ ਫਤਿਹ ਨਹੀਂ ਬੁਲਾਈ? ਕਹਿੰਦਾ ਫਤਿਹ ਗੁਰੂ ਦੀ ਹੈ ਤੇ ਗੁਰੂ ਦਾ ਅਕਾਲ ਤਖਤ। ਅਕਾਲ ਤਖਤ ਤੋਂ ਮਹਾਰਾਜ ਨੂੰ ਪੇਸ਼ ਹੋਣ ਵਾਸਤੇ ਗਿਆ, ਤੁਸੀਂ ਨਹੀਂ ਗਏ, ਜਿੰਨਾ ਚਿਰ ਨਹੀਂ ਜਾਂਦੇ ਚਿਰ ਮੈਂ ਫਤਿਹ ਨਹੀਂ ਬੁਲਾਉਂਗਾ। ਉਹਨੇ ਸਮਝਿਆ ਮਾਮਲਾ ਵਿਗੜਨ ਲੱਗਾ, ਉਹ ਇੱਥੇ ਅਕਾਲ ਤਖਤ ਤੇ ਆ ਪੇਸ਼ ਹੋ ਗਿਆ। ਜੋ ਕਹਾਣੀ ਸੀ ਵਾਕਿਆ, ਜਦੋਂ ਉਹ ਦਰਬਾਰ ਸਾਹਿਬ ਮੱਥਾ ਟੇਕਣ ਚੱਲਿਆ ਤੇ ਅੱਗੇ ਖੜ ਗਿਆ ਡਾਂਗ ਲੈ ਕੇ ਆਪਣਾ ਅਕਾਲੀ ਫੂਲਾ ਸਿੰਘ, ਪਹਿਲਾਂ ਅਕਾਲ ਤਖਤ ਤੇ ਪੇਸ਼ ਹੋ ਆ ਗਿਆ, ਕੋੜਿਆਂ ਦੀ ਸਜ਼ਾ ਦੇ ਦਿੱਤੀ, ਆਪਣੀ ਕਮੀਜ਼ ਲਾਹ ਦਿੱਤੀ, ਇਮਲੀ ਦਰਖਤ ਨਾਲ ਬੱਧਾ, ਕਹਿੰਦਾ ਛੱਡ ਦਿਓ, ਫੇਰ ਵੀ ਆਪਣਾ ਮਹਾਰਾਜਾ, ਚਲੋ ਕੋਈ ਗੱਲ ਨਹੀਂ। ਜਦੋਂ ਉਹਦੀ ਮਾਫੀ ਹੋ ਗਈ, ਉਹਨੇ ਸੇਵਾ ਭੁਗਤ ਲਈ, ਤਨਖਾਹ ਲਵਾ ਲਈ, ਸਭ ਕੁਝ ਕਰ ਲਿਆ, ਤੇ ਫਿਰ ਜਾ ਕੇ ਉਹਨਾਂ ਨੂੰ ਕਹਿੰਦਾ ਵੀ ਜਿਹੜੀ ਮੇਰੀ ਪਹਿਲੀ ਸੇਵਾ ਸੀ ਰਸਦ ਵਾਲੀ, ਉਹ ਤੁਸੀਂ ਬਹਾਲ ਕਰ ਦਿਓ। ਉਹ ਕਹਿੰਦੇ ਰਣਜੀਤ ਸਿਆਂ, ਇਸ ਤਖਤ ਤੋਂ ਹੁਕਮਨਾਮੇ ਜਾਰੀ ਹੁੰਦੇ ਆ, ਵਾਪਸ ਨਹੀਂ ਹੁੰਦੇ। ਉਹ ਹੁਕਮ ਹੋ ਗਿਆ ਸੀ ਸੰਗਤ ਨੂੰ ਵੀ ਤੁਸੀਂ ਆਪਣੇ ਤੌਰ ਤੇ ਕਰਨਾ, ਸ਼ਾਹੀ ਖਜ਼ਾਨੇ ਤੇ ਬਿਲਕੁਲ ਨਹੀਂ ਆਊਗਾ। ਹੁਣ ਇਸ ਸੰਗਤਾਂ ਆਪੇ ਕਰਨਗੀਆਂ, ਉਦੋਂ ਤੋਂ ਅੱਜ ਤੱਕ ਕਰ ਰਹੀਆਂ। ਇਸ ਕਰਕੇ ਜੇ ਅਕਾਲ ਤਖਤ ਤੋਂ ਜਾਰੀ ਹੋਇਆ ਹੁਕਮਨਾਮਾ ਵਾਪਸ ਨਹੀਂ ਹੋ ਸਕਦਾ, ਤੇ ਫਿਰ ਦਿੱਤਾ ਹੋਇਆ ਅਵਾਰਡ ਕਿਵੇਂ ਵਾਪਸ ਹੋ ਸਕਦਾ? ਇਹ ਗੱਲਾਂ ਇਹਨਾਂ ਲੋਕਾਂ ਨੂੰ ਨਹੀਂ ਪਤਾ ਹੈ। ਘਰੇ ਬੈਠੇ ਕਹਿੰਦੇ ਨੇ ਵਾਪਸ ਲੈ ਲਓ, ਜੇ ਕਰਦੇ ਉਹ ਨਹੀਂ ਲਿਆ ਜਾ ਸਕਦਾ। ਤੁਸੀਂ ਇਹਦੀ ਧਾਰਨਾ ਵੇਖੋ, ਇਹਦੀ ਭਾਵਨਾ ਵੇਖੋ। ਭਾਵੇਂ ਅਸੀਂ ਕਹਿੰਦੇ ਵੀ ਉਦੋਂ ਇਹਨਾਂ ਨੇ ਜਥੇਦਾਰ ਨੂੰ ਦਬਕਾ ਮਰਵਾ ਕੇ ਲੈ ਲਿਆ, ਪਰ ਸਾਡਾ ਕਸੂਰ ਚ ਕੀ ਹੈ? ਸੰਗਤ ਦਾ ਕੋਈ ਕਸੂਰ ਨਹੀਂ ਹੈ, ਜਾਂ ਦੇਣ ਵਾਲਿਆਂ ਦਾ ਕਸੂਰ ਜਾਂ ਲੈਣ ਵਾਲਿਆਂ ਦਾ ਕਸੂਰ ਹੈ। ਜੇ ਦੇਤਾ ਵਾ ਉਹ ਵਾਪਸ ਨਹੀਂ ਲਿਆ ਜਾ ਸਕਦਾ। ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੱਤਾ ਤੇ ਖਬਰਾਂ ਉੱਤੇ ਤੁਸੀਂ ਜਿਹੜੀ ਪੂਰੀ ਜਾਣਕਾਰੀ ਹੈ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰਦੇ ਹੋ, ਪਸੰਦ ਵੀ ਕਰਦੇ ਆ ਦਰਸ਼ਕ ਇਸ ਪ੍ਰੋਗਰਾਮ ਨੂੰ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।